ਦੇਖੋ, ਜਿਹੜੀ ਸੈਂਟਰ ਟੀਮ ਦੇ ਆਫੀਸਰ ਸਾਹਿਬਾਨ ਜਿਹੜੇ ਆ, ਅੱਜ ਗੁਰਦਾਸਪੁਰ ਦੇ ਉਹਨਾਂ ਮੰਡੀਆਂ 'ਚ ਦੌਰਾ ਉਹ ਕਰ ਰਹੇ ਨੇ ਜਿਨ੍ਹਾਂ ਮੰਡੀਆਂ 'ਚ ਪਿਛਲੀ ਦਿਨੀਂ ਹੜ੍ਹਾਂ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ। ਤਾਂ ਉੱਥੋਂ ਅੱਜ ਸ਼ਹਿਜ਼ਾਦਾ ਮੰਡੀ, ਧਰਮਕੋਟ ਮੰਡੀ ਔਰ ਡੇਰਾ ਬਾਬਾ ਨਾਨਕ ਮੰਡੀਆਂ 'ਚ ਹੁੰਦੇ ਹੋਏ ਅੱਜ ਪ੍ਰੋਪਰ ਉਹਨਾਂ ਸਾਰੇ ਜ਼ਿਲ੍ਹੇ ਦੀਆਂ ਮੰਡੀਆਂ ਚੈੱਕ ਕਰਨੀਆਂ। ਤਾਂ ਸਾਨੂੰ ਇੱਕ ਉਮੀਦ ਹੈ ਕਿ ਕੁਛ ਨਾ ਕੁਛ ਜਿਹੜੀ ਇਹਦੇ 'ਚ ਰਿਆਇਤ ਜਿਹੜੀ ਜ਼ਿਮੀਂਦਾਰਾਂ ਨੂੰ, ਆੜ੍ਹਤੀਆਂ ਨੂੰ ਜ਼ਰੂਰ ਰਿਲੈਕਸੇਸ਼ਨ ਜਿਹੜੀ ਉਹ ਮਿਲਣੀ ਚਾਹੀਦੀ ਹੈ। ਔਰ ਸੈਂਟਰ ਇਸ ਤੋਂ ਬਾਅਦ ਚੌਲ ਵੀ ਲੱਗਣੇ ਨੇ ਮਿੱਲਾਂ 'ਤੇ, ਤਾਂ ਉਹਦੇ 'ਚ ਵੀ ਤੁਹਾਨੂੰ ਪਤਾ ਵੀ ਟੋਟਾ ਵੀ ਜ਼ਿਆਦਾ ਹੋਏਗਾ ਇਸ ਵਾਰੀ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਜਿਹੜੀ ਟੀਮ ਆਈ ਆ, ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਆਸ ਕਰਦੇ ਹਾਂ ਸੈਂਟਰ ਤੋਂ ਕਿ ਇਹ ਕੁਛ ਨਾ ਕੁਛ।
ਪੰਜਾਬ
ਨਹੀਂ, ਮੈਨੂੰ ਤਾਂ ਨਹੀਂ, ਡਿਮਾਂਡਾਂ ਰੱਖੀਆਂ ਗਈਆਂ ਤਾਂ ਹੀ ਆਈ ਹੈ। ਇਹ ਤਾਂ ਸਰਕਾਰ ਵੱਲੋਂ ਲਿਖ ਕੇ ਭੇਜਿਆ, ਰੱਖੀਆਂ ਤਾਂ ਡਿਮਾਂਡਾਂ ਤੋਂ ਬਾਅਦ ਹੀ ਆਏ ਨਾ।
ਕੀ ਡਿਮਾਂਡ
ਮਹਿਕਮੇ ਦਾ ਮੰਤਰੀ ਇਹਦੇ ਬਾਰੇ ਦੱਸ ਸਕਦਾ ਪ੍ਰੋਪਰ ਤੌਰ ਤੇ, ਜਿਹੜੇ ਫੂਡ ਸਪਲਾਈ ਦੇ ਮਿਨਿਸਟਰ।
ਜਾਂ ਮੋਇਸਚਰ ਜਾਂ ਡੈਮੇਜ ਦੀ ਗੱਲ ਹੈ ਇਹਦੇ ਬਾਰੇ?
ਵੇਖੋ, ਬਿਲਕੁਲ ਇਹਦੇ 'ਚ ਹੈ ਹੀ ਬਿਲਕੁਲ ਮੋਇਸਚਰ ਤਾਂ ਡੈਮੇਜ ਹੀ ਮੇਨ ਪ੍ਰੋਬਲਮ ਹੈ ਕਿ ਝੋਨਾ ਦਾ ਸਾਰਾ ਡੈਮੇਜ ਹੀ ਹੈ, ਤਾਂ ਮੋਇਸਚਰ ਬਹੁਤ ਜ਼ਿਆਦਾ, ਅਜੇ ਵੀ ਮੋਇਸਚਰ ਬਹੁਤ ਆ ਰਿਹਾ। ਤਾਂ ਇਹਨਾਂ ਦੋਵਾਂ ਚੀਜ਼ਾਂ 'ਚ ਜਿਹੜੀ ਉਹ ਰਿਲੈਕਸੇਸ਼ਨ ਆਪਾਂ ਮੰਗਣੀ ਹੈਗੀ, ਦੋਵਾਂ ਚੀਜ਼ਾਂ 'ਚ ਦਿੱਤੀ ਜਾਏ। ਕੋਈ ਇਹ ਤੋਂ ਬਾਅਦ ਜਦੋਂ ਝੋਨਾ ਮਿੱਲਾਂ 'ਤੇ ਲੱਗਣਾ, ਉਹਦੇ 'ਚ ਜਦੋਂ ਜਾਣਾ ਤਾਂ ਉਹਦੇ 'ਚ ਟੋਟਾ ਹੋਣਾ, ਤਾਂ ਮਿੱਲਾਂ ਵਾਲਿਆਂ ਨੂੰ ਬਚਾਉਣਾ ਨਾ, ਹਰ ਚੀਜ਼ ਨੂੰ ਮੁੱਖ ਰੱਖ ਕੇ ਤਾਂ ਸਾਨੂੰ ਉਮੀਦ ਹੈ ਕਿ ਕੋਈ ਸਪੈਸ਼ਲ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਸੈਂਟਰ ਟੀਮ ਕੁਝ ਵੱਖਰਾ ਕਰੂ।
ਉਹ ਟਾਈਮ।
ਮੇਨ ਆਪਣੇ ਜਿਹੜੀ ਹੈਗੀ ਆ ਪੈਡੀ ਦੀ ਜਿਹੜਾ ਸੀਜ਼ਨ ਸੀ, ਉਹਦੇ 'ਚ ਸਾਨੂੰ ਦਿੱਕਤ ਆ ਰਹੀ ਸੀ ਕਿ ਜਿਹੜਾ ਸਾਡਾ ਫਲੱਡ ਅਫੈਕਟਡ ਏਰੀਆ ਹੈਗਾ, ਉੱਥੇ ਡੈਮੇਜ ਡਿਸਕਲਰ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ, ਪਲੱਸ ਮੋਇਸਚਰ ਦੀ ਵੀ ਦਿੱਕਤ ਆ ਰਹੀ ਸੀ। ਸੋ ਉਹਦੇ ਸੰਬੰਧ 'ਚ ਅੱਜ ਸੈਂਟਰ ਤੋਂ ਇੰਸਪੈਕਸ਼ਨ ਟੀਮਾਂ ਆਈਆਂ ਨੇ, ਉਹ ਜ਼ਿਲ੍ਹੇ ਤੋਂ ਸੈਂਪਲ ਲੈ ਰਹੀਆਂ ਨੇ ਵੱਖ-ਵੱਖ ਮੰਡੀਆਂ 'ਚੋਂ। ਜੋ ਵੀ ਉਹਦੀ ਸੈਂਪਲ ਲੈਣ ਤੋਂ ਬਾਅਦ 'ਚ ਜੋ ਉਹਨਾਂ ਦਾ ਐਨਾਲਿਸਿਸ ਰਿਪੋਰਟ ਹੋਏਗੀ, ਉਹ ਗਵਰਨਮੈਂਟ ਨੂੰ ਪੇਸ਼ ਕਰਨਗੇ। ਜੋ ਡਿਸੀਜਨ ਹੋਏਗਾ, ਆਪਾਂ ਦੱਸ ਦਾਂਗੇ। ਪਰ ਜੀ, ਸੈਂਪਲ ਜਦੋਂ ਜਾਂਦੇ ਨੇ, ਉਸ ਤੋਂ ਬਾਅਦ ਉਹਦਾ ਜੋ ਐਨਾਲਿਸਿਸ ਆਉਂਦਾ, ਐਨਾਲਿਸਿਸ ਤੋਂ ਬਾਅਦ ਉਹਨੂੰ ਇੱਕ ਰਿਪਰੈਜ਼ੈਂਟੇਟਿਵ ਐਨਾਲਿਸਿਸ ਦੇ ਤੌਰ 'ਤੇ ਲੈਂਦੇ ਹੋਏ ਜੋ ਗਵਰਨਮੈਂਟ ਅਨਾਉਂਸ ਕਰਦੀ ਹੈ ਰਿਲੈਕਸੇਸ਼ਨ, ਜਾਂ ਪਿਛਲੇ ਸਮਿਆਂ 'ਚ ਵੀ ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਉਹਦੇ ਸੰਬੰਧੀ ਜੋ ਵੀ ਗਵਰਨਮੈਂਟ ਵੱਲੋਂ ਡਿਸੀਜਨ ਲਏ ਜਾਂਦੇ ਨੇ, ਉਹ ਇੰਪਲੀਮੈਂਟ ਹੋ ਜਾਣਗੇ ਜੀ। ਆਪਾਂ 9 ਤਰੀਕ ਨੂੰ ਪੂਰੇ ਜ਼ਿਲ੍ਹੇ ਦੀਆਂ ਮੰਡੀਆਂ ਦਾ ਸੈਂਪਲ ਲੈ ਕੇ, ਐਨਾਲਿਸਿਸ ਕਰਵਾ ਕੇ ਅਸੀਂ ਆਪਣੇ ਹੈੱਡ ਆਫਿਸ ਭੇਜੀ ਸੀ। ਹੈੱਡ ਆਫਿਸ ਦੇ ਐਫਰਟਸ ਨਾਲ ਹੁਣ ਇਹ ਟੀਮਾਂ ਇੱਥੇ ਆਈਆਂ ਨੇ ਸੈਂਟਰ ਤੋਂ। ਔਰ ਜਿਹੜਾ ਕਿਉਂਕਿ ਆਪਾਂ ਰਾਈਸ ਜਿਹੜਾ ਦੇਣਾ ਹੁੰਦਾ, ਉਹ ਐਫਸੀਆਈ ਦੇ ਬਿਹਾਫ 'ਤੇ ਹੀ ਅਸੀਂ ਉਹਨਾਂ ਨੂੰ ਮਿਲਰਸ ਨੂੰ ਸ਼ੈਲਿੰਗ ਕਰਵਾ ਕੇ ਐਫਸੀਆਈ ਨੂੰ ਰਾਈਸ ਡਿਲੀਵਰ ਕਰਦੇ ਹਾਂ। ਸੋ ਇਸ ਕਰਕੇ ਇਹ ਜਿਹੜੀਆਂ ਟੀਮਾਂ ਆਈਆਂ ਨੇ ਔਰ ਟਾਈਮਲੀ ਆ ਗਈਆਂ ਨੇ, ਔਰ ਜਦੋਂ ਜੋ ਇਹਨਾਂ ਦੀ ਰਿਪੋਰਟ ਆਏਗੀ, ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕਿਉਂਕਿ
ਰਿਪੋਰਟ ਜਾ ਚੁੱਕੀ ਹੈ ਜੀ। ਉਸ ਤੋਂ ਬਾਅਦ ਜਿਹੜਾ ਐਫਸੀਆਈ ਨੇ ਆਪਣੀ ਰਿਪੋਰਟ, ਜਿਹੜਾ ਉਹਨਾਂ ਦੇ ਲੈਬੋਰੇਟਰੀ ਐਨਾਲਿਸਿਸ ਹੁੰਦੇ ਨੇ, ਲੈਬੋਰੇਟਰੀ ਐਨਾਲਿਸਿਸ ਹੋਣ ਤੋਂ ਬਾਅਦ 'ਚ ਜਿਹੜੀ ਹੈ ਜੋ ਡਿਸੀਜਨ ਆਉਂਦੇ ਨੇ, ਉਹਦੇ ਬਿਹਾਫ ਤੇ ਹੀ ਅਗਲੇ ਜਿਹੜਾ ਫਿਊਚਰ ਜੋ ਰਿਲੈਕਸੇਸ਼ਨਸ ਆਉਂਦੀਆਂ ਨੇ, ਉਹਦੇ ਬੇਸ ਤੇ ਹੀ।
ਟਾਈਮ ਬਾਉਂਡ ਆ ਕੁਛ?
ਟਾਈਮ ਬਾਉਂਡ ਬੇਸਿਕਲੀ ਇਹਨਾਂ ਦੇ ਜਦੋਂ ਇਹਨਾਂ ਦਾ ਐਨਾਲਿਸਿਸ ਹੋ ਜਾਂਦਾ, ਜੋ ਰਿਪੋਰਟ ਆਏਗੀ, ਉਸ ਤੋਂ ਬਾਅਦ ਡਿਸੀਜਨ ਜਿਹੜੇ ਹੁੰਦੇ ਨੇ, ਉਹ ਤੇ ਹੈੱਡ ਆਫਿਸ ਲੈਵਲ ਤੇ ਜਾਂ ਸਰਕਾਰ ਲੈਵਲ ਤੇ ਹੁੰਦੇ ਨੇ ਔਰ
ਸਰ, ਕਿੰਨੇ ਕੁ ਦਿਨਾਂ ਚ ਰਿਪੋਰਟ ਆਉਣ ਦੀ ਉਮੀਦ ਹੈ ਜੀ?
ਇਹ ਅਜੇ ਤੱਕ ਤੇ ਅੱਜ ਸੈਂਪਲ ਜਾਣਗੇ, ਰਿਪੋਰਟ ਆਉਣ ਤੇ ਦੱਸ ਦਿੱਤਾ ਜਾਏਗਾ ਜੀ ਤੁਹਾਨੂੰ।
ਸਾਨੂੰ ਡੀਸੀ ਸਾਹਿਬਾਂ ਨਾਲ ਆਏ ਸੀ, ਐਸਡੀਐਮ ਸਾਹਿਬ, ਸਾਡੇ ਡੀਐਫਸੀ ਸਾਹਿਬ ਸਰਕਾਰ ਤੋਂ। ਉਹਨਾਂ ਨੇ ਮਤਲਬ ਅਸੀਂ ਉਹਨਾਂ ਨੂੰ ਮੈਸੇਜ ਪਹਿਲਾਂ ਕਨਵੇ ਕੀਤਾ ਸੀ ਕਿ ਮੰਡੀ 'ਚ ਜਿਹੜਾ ਮਾਲ ਆ ਰਿਹਾ, ਡੈਮੇਜ, ਡਿਸਕਲਰ ਵਗੈਰਾ ਜ਼ਿਆਦਾ ਆ ਰਿਹਾ। 9 ਤਰੀਕ ਨੂੰ ਪਹਿਲਾਂ ਟੀਮਾਂ ਇੱਥੋਂ ਸੈਂਪਲ ਲੈ ਕੇ ਗਈਆਂ ਸੀ। ਅੱਜ ਫਿਰ ਦੁਬਾਰਾ ਉਹਨਾਂ ਐਫਸੀਆਈ ਦੇ ਮੁਲਾਜ਼ਮ ਲੈ ਕੇ ਵਿਜ਼ਿਟ ਕੀਤੀ ਹੈ। ਸਾਨੂੰ ਵਿਸ਼ਵਾਸ ਦਿਵਾਇਆ ਉਹਨਾਂ ਕਿ ਸੈਂਪਲ ਆਪਾਂ ਉੱਪਰ ਭੇਜ ਰਹੇ ਹਾਂ, ਜੋ ਵੀ ਇਹਦੀ ਰਿਪੋਰਟ ਆਏਗੀ ਉਹ ਆਪਾਂ ਹੱਲ ਕਰਾਂਗੇ।
ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਰਿਜ਼ਲਟ ਆਏਗਾ?
ਵੇਖੋ, ਸਰਕਾਰਾਂ ਦੇ ਕੰਮ ਹੈ, ਅਸੀਂ ਤੇ ਸਮਝਦੇ ਹਾਂ ਵੀ ਜਿਹੜਾ ਜ਼ਿਮੀਂਦਾਰ ਦੀ ਫਸਲ ਤਾਂ 2-4 ਦਿਨ ਚ ਆ ਜਾਣੀ ਹੈ। ਇਹ ਤਾਂ ਸਾਨੂੰ ਪਤਾ ਵੀ ਸਰਕਾਰਾਂ ਦੇ ਕੰਮ ਇਹਨਾਂ ਭੇਜਣਾ, ਫਿਰ ਕੈਬਨਿਟ ਦੀ ਮੀਟਿੰਗ ਬੈਠਣੀ, ਰਿਲੈਕਸੇਸ਼ਨ ਇੱਕ ਦਮ ਵਾਲੀ ਮਿਲਣ ਵਾਲੀ ਗੱਲ ਨਹੀਂ। ਅਸੀਂ ਸਮਝਦੇ ਵੀ ਖੱਜਲ ਖਰਾਬੀ ਵਾਲੀ ਗੱਲ ਆ, ਓਨੇ ਚਿਰ ਨੂੰ ਟਾਈਮ ਪੀਰੀਅਡ ਜਿਹੜਾ ਲੰਘ ਜਾਣਾ, ਕਿਉਂਕਿ ਤੁਸੀਂ ਵੀ ਅਫਸਰਾਂ ਸਾਹਿਬਾਂ ਨੂੰ ਪੁੱਛ ਰਹੇ ਸੀ, ਤੁਹਾਨੂੰ ਕੋਈ ਵਿਦ ਟਾਈਮ ਤਾਂ ਕਿਸੇ ਨੇ ਕੋਈ ਦੱਸਿਆ ਨਹੀਂ। ਤੇ ਜੇ ਤੇ 2-4 ਦਿਨ ਚ ਆ ਜੇ, ਆਪਾਂ 2-4 ਦਿਨ ਲਈ ਜ਼ਿਮੀਂਦਾਰ ਨੂੰ ਰੋਕ ਸਕਦੇ ਹਾਂ ਵੀ ਰੁਕ ਜਾਓ, ਤੇ ਜੇ ਕੋਈ ਹਫਤਾ ਭਰ 10 ਦਿਨ ਤੇ ਜ਼ਿਮੀਂਦਾਰ ਕੋਈ ਵੀ ਮੰਡੀ 'ਚ ਨਹੀਂ ਬਹਿ ਸਕਦਾ।
ਮਤਲਬ ਜ਼ਿਮੀਂਦਾਰ ਦੀ ਖੱਜਲ ਖੁਆਰੀ ਤਾਂ ਹੈ।
ਦੇਖੋ, ਜੋ ਤਾਂ ਹੈ ਹੀ ਹੈ ਜੀ, ਅਸੀਂ ਭਰਦੇ ਹਾਂ, ਕੋਈ ਮੰਨ ਲਓ ਡੈਮੇਜ ਵਾਲਾ ਮਾਲ ਭਰਦੇ ਆ ਤਾਂ ਅਫਸਰ ਸਾਨੂੰ ਕਹਿੰਦੇ ਤੁਸੀਂ ਬੋਰੀਆਂ 'ਚ ਕਿਉਂ ਭਰੇ ਆ? ਤੇ ਜਦੋਂ ਆਪਾਂ ਜ਼ਿਮੀਂਦਾਰ ਵੱਲ ਵੇਖਦੇ ਆ ਤਾਂ ਫਿਰ ਸਾਨੂੰ ਅਸੀਂ ਦੋਵੇਂ ਪਾਸੇ ਜਿਹੜੇ ਆ, ਕਿਉਂਕਿ ਅਸੀਂ ਇਹਨਾਂ ਦੇ ਲਾਇਸੈਂਸੀ ਹਾਂ, ਅਸੀਂ ਦੋਵੇਂ ਪਾਸੇ ਪੀਸੇ ਜਾ ਰਹੇ ਆ। ਅਸੀਂ ਇਹੀ ਬੇਨਤੀ ਕਰਦੇ ਕਿ ਛੇਤੀ ਤੋਂ ਛੇਤੀ ਜੋ ਹੱਲ ਹੋਵੇ, ਡੈਮੇਜ ਡਿਸਕਲਰ ਦਾ ਕੀਤਾ ਜਾਵੇ, ਕਿਉਂਕਿ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ। ਤੇ ਜੇ ਤਾਂ ਕੋਈ ਹੱਲ ਹੋ ਜੇ, 150 ਰੁਪਏ ਦਾ, 200 ਦਾ, ਜੋ ਵੀ ਬੋਨਸ ਵਗੈਰਾ ਹੋ ਜੇ, ਚਾਹੇ ਰਿਲੈਕਸੇਸ਼ਨ ਮਿਲ ਜਾਂਦੀ, ਚਲੋ ਜ਼ਿਮੀਂਦਾਰ ਦਾ ਕੁਝ ਖਾਦ ਪਾਣੀ ਦਾ ਬਣ ਜੇ।